ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਰਜਿਸਟਰਡ ਪੰਜਾਬ। ਅੱਜ ਅਸੀਂ ਪਹੁੰਚੇ ਹਾਂ ਜੀ ਭਿੱਖੀਵਿੰਡ ਦੇ ਪਿੰਡ ਮੱਧਰ ਕਲਾਂ, ਜਿੱਥੇ ਇੱਕ ਭੈਣ ਦੇ ਵਿਆਹ ਵਾਸਤੇ ਇਹ ਜਥੇਬੰਦੀ ਖੜੀ ਸੀ ਨਾਲ ਪਰਿਵਾਰ ਦੇ। ਪਰਿਵਾਰ ਦਾ ਸਹਾਰਾ ਇਹ ਜਥੇਬੰਦੀ ਬਣੀ ਹੈ ਜੀ। ਸੋ ਕੁੜੀ ਦੀ ਮਾਤਾ ਜੀ, ਵਿਆਹ ਵਾਲੀ ਕੁੜੀ ਦੀ ਮਾਤਾ ਜੀ ਤੇ ਉਹਦੀ ਭੈਣ ਸਾਡੇ ਨਾਲ ਸੰਪਰਕ 'ਚ ਹੈ ਜੀ। ਤੇ ਸਾਡੇ ਨਿਸ਼ਾਨ ਸਿੰਘ ਜੀ ਹਲਕਾ ਖੇ ਆਪਣੇ ਭਿੱਖੀਵਿੰਡ ਤੋਂ ਪੰ- ਅਹ ਇੰਚਾਰਜ ਜਿਹੜੇ, ਉਹ ਵੀ ਨਾਲ ਆ ਜੀ। ਬਲਦੇਵ ਰਾਜ ਜੀ, ਜ਼ਿਲ੍ਹਾ ਚੇਅਰਮੈਨ ਭਾਊ ਕਸ਼ਮੀਰ ਸਿੰਘ ਜੀ, ਸੂਬਾ ਸਕੱਤਰ ਬਲਵਿੰਦਰ ਸਿੰਘ ਜੀ ਤੇ ਸਾਡੇ ਮੁੱਖ ਚੇਅਰਮੈਨ ਡਾਕਟਰ ਅਨਮੋਲ ਜੀ, ਸਾਰੀ ਟੀਮ ਸਮੇਤ ਇਸ ਪਰਿਵਾਰ ਦੇ ਨਾਲ ਇਸ ਖੁਸ਼ੀ ਦੇ ਮੌਕੇ 'ਚ ਖੜੀ ਹੈ ਜਥੇਬੰਦੀ। ਸੋ ਇਸ ਦੇ ਮੱਦੇਨਜ਼ਰ ਹੁਣ ਅਸੀਂ ਭਾਈ ਨਿਸ਼ਾਨ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਇਸ ਵੇਲੇ ਮੱਦਰ ਮਦਰ ਮੱਦਰ ਮਥਰਾ ਭਾਗੀ ਵਿਖੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਵਿਖੇ ਇੱਕ ਲੋੜਵੰਦ ਪਰਿਵਾਰ, ਇੱਕ ਮਾਤਾ ਜਿਸ ਦੀਆਂ ਕਿ ਦੋ ਲੜਕੀਆਂ ਹੀ ਹਨ, ਜਿਨ੍ਹਾਂ ਦੇ ਹਾਦਸੇ ਦੇ ਵਿੱਚ ਦੋ ਬੇਟੇ ਗੁਜ਼ਰ ਚੁੱਕੇ ਸੀ ਤੇ ਸਿਰ ਦਾ ਸਾਈਂ ਵੀ ਜਾ ਚੁੱਕਾ ਸੀ, ਕੋਈ ਸਹਾਰਾ ਨਹੀਂ, ਜਿਨ੍ਹਾਂ ਨੇ ਅੱਜ ਪ੍ਰਮਾਤਮਾ ਨੇ ਮਿਹਰ ਕੀਤੀ ਜਥੇਬੰਦੀ ਤੇ, ਜਥੇਬੰਦੀ ਸਰਬੱਤ ਦਾ ਭਲਾ ਸਾਂਝਾ ਮੰਚ ਜੋ ਅੱਜ ਇਸ ਟਾਈਮ ਤੇ ਵੱਡੀ ਬੇਟੀ ਦੇ ਵਿਆਹ ਕਾਰਜ ਵਿੱਚ ਸ਼ਾਮਲ ਹੋਈ ਆ, ਜਿਨ੍ਹਾਂ ਦੇ ਵਿੱਚ ਮੇਰੇ ਅਹੁਦੇਦਾਰ ਸਰਦਾਰ ਮੇਨ ਰਤਨ ਅਮੋਲ ਜੀ, ਪੰਜਾਬ ਚੇਅਰਮੈਨ ਜੀ ਅਤੇ ਮੈਂਬਰ ਪੰਜਾਬ ਦੇ ਹਰਜੀਤ ਸਿੰਘ ਜੀ, ਸੂਬਾ ਸਕੱਤਰ ਸਾਡੇ ਬਲਵਿੰਦਰ ਸਿੰਘ ਜੀ ਅਤੇ ਬਲਾਕ ਪ੍ਰਧਾਨ ਸਾਡੇ ਬਲਦੇਵ ਰਾਜ ਜੀ ਅਤੇ ਜ਼ਿਲ੍ਹਾ ਤਰਨਤਾਰਨ ਦੇ ਚੇਅਰਮੈਨ ਜੀ ਸਾਡੇ ਕਸ਼ਮੀਰ ਸਿੰਘ ਜੀ ਅਤੇ ਸਰਕਲ ਪ੍ਰਧਾਨ ਸਾਡੇ ਬੋਬੀ ਜੀ, ਬੱਬੀ ਜੀ, ਜਿਨ੍ਹਾਂ ਕਿ ਬੱਬੀ ਕਰਕੇ ਮਸ਼ਹੂਰ ਆ, ਜੋ ਕਿ ਜਿਨ੍ਹਾਂ ਸੰਪਰਕ 'ਚ ਅੱਗੇ ਵਾਸਤੇ ਵੀ ਕੋਈ ਕਿਸੇ ਨੂੰ ਲੋੜ ਹੈ ਕਿਸੇ ਤਰ੍ਹਾਂ ਦੀ, ਇਹ ਜਥੇਬੰਦੀ ਆਪ ਜੀ ਦਾ ਵਚਨ ਬੰਦ ਹੈ, ਆਪ ਜੀ ਦੇ ਸਦਾ ਚਰਨਾਂ 'ਚ ਹਾਜ਼ਰ ਆ। ਮਹਾਰਾਜ ਜਥੇਬੰਦੀ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਧੀਆਂ ਦੇ ਕੋਈ ਹੋਰ ਲੋੜਵੰਦ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ, ਆਪ ਆਪ ਹਲਕਾ ਖੇਮਕਰਨ ਆਪ ਜੀ ਆਪ ਜੀ ਦਾ ਦਾਸ ਹਲਕਾ ਖੇਮਕਰਨ ਦਾ ਪ੍ਰਧਾਨ ਨਿਸ਼ਾਨ ਸਿੰਘ ਬੇਨਤੀ ਕਰਦਾ ਕਿ ਸਰਬੱਤ ਦੇ ਭਲੇ ਵਾਸਤੇ ਜਥੇਬੰਦੀ ਆਪ ਜੀ ਦੇ ਹਰ ਟਾਈਮ ਹਾਜ਼ਰ ਹੈ, ਚੌਵੀ ਘੰਟੇ ਕਦੋਂ ਵੀ ਫੋਨ ਕਰੋ, ਕਿਸੇ ਤਰ੍ਹਾਂ ਦੀ ਕਿਸੇ ਵੀ ਪਰਿਵਾਰ ਨੂੰ, ਇਹ ਨਹੀਂ ਇਸ ਪਰਿਵਾਰ ਨੂੰ, ਕਿਸੇ ਵੀ ਪਰਿਵਾਰ ਨੂੰ ਲੋੜ ਹੋਵੇ ਆਪ ਫੋਨ ਕਰਕੇ ਛੱਡਣਾ। ਜੋ ਮੀਡੀਆ ਇੰਚਾਰਜ ਸਾਡੇ ਰਜਿੰਦਰ ਕੁਮਾਰ ਜੀ ਨੇ, ਇਹਨਾਂ ਨਾਲ ਵੀ ਕਿਸੇ ਨਾਲ ਵੀ ਸਾਡੇ ਨਾਲ ਕਨੈਕਟ ਕਰਕੇ ਅਸੀਂ ਹਾਜ਼ਰ ਹੋਵਾਂਗੇ। ਕੋਈ ਵਿਆਹ ਕਾਰਜ ਹੋਵੇ, ਕਿਸੇ ਤਰ੍ਹਾਂ ਦੀ ਲੋੜ ਹੋਵੇ, ਕੋਈ ਥਾਣੇ ਪਠਾਣੇ ਕੋਈ ਕੋ ਸੌ ਕੰਮ ਹੁੰਦੇ, ਕਿਸੇ ਕੋਈ ਧੀ ਨੂੰ ਤੰਗ ਕਰਦਾ, ਕੋਈ ਕਿਸ ਤਰ੍ਹਾਂ ਦਾ ਕੋਈ ਗਰੀਬ ਨੂੰ ਤੰਗ ਕਰਦਾ। ਅੱਜ ਕੱਲ੍ਹ ਧਨਾੜ ਬਹੁਤ ਇਹ ਕੰਮ ਚੱਲਿਆ ਹੈ, ਕਿਉਂ ਜ਼ੋਰ ਚੱਲਿਆ ਬਹੁਤ।
ਇਸ ਲਈ ਇਹ ਜਥੇਬੰਦੀ ਹਰ ਵੇਲੇ ਵਚਨਬੱਧ ਹੈ ਜੀ, ਆਪ ਜੀ ਦੇ ਚਰਨਾਂ 'ਚ ਹਾਜ਼ਰ ਆ। ਇਸ ਲਈ ਬੋਲਦਿਆਂ ਕੋਈ ਭੁੱਲਾਂ ਚੁੱਕਾਂ ਆਈਆਂ। ਅੱਜ ਜੋ ਕੁੜੀ ਅੱਜ ਇਸ ਚਲੋ ਆਪਣੇ ਘਰ ਖੁਸ਼ੀ ਖੁਸ਼ਹਾਲੀ ਜਾ ਰਹੀ ਆ, ਸਾਨੂੰ ਇੰਨੀ ਬੜੀ ਖੁਸ਼ੀ ਹੈ ਜਥੇਬੰਦੀ ਨੂੰ ਤਾਂ ਪ੍ਰਮਾਤਮਾ ਨੇ ਸਾਡੇ ਤੇ ਮਿਹਰ ਕੀਤੀ ਹੈ, ਜੋ ਕਿ ਕਬੀਰ ਦੇ ਬਚਨ ਅੱਜ ਪੂਰੇ ਹੋਏ ਆ ਕਿ ਕਬੀਰ ਜੀ ਹਾਜ਼ਰ ਹੋ ਜਾਂਦੇ। ਇੱਕ ਦੋ ਦਿਨਾਂ ਦੇ ਵਿੱਚ ਹਾਜ਼ਰ ਹੋਈ ਹੈ ਜਥੇਬੰਦੀ, ਦੋ ਦਿਨਾਂ ਦੇ ਵਿੱਚ ਵਿਆਹ ਕਾਰਜ ਹੋਇਆ, ਜੋ ਕਿ ਸਹਾਰਾ ਨਹੀਂ ਸੀ ਇਹਨਾਂ ਦਾ ਵਿਚਾਰੀਆਂ ਦਾ ਕੋਈ। ਅੱਜ ਮਹਾਰਾਜ ਨੇ ਕੋਈ ਸਹਾਰਾ ਬਣਾਇਆ ਹੈ, ਕੋਈ ਸਹਾਰਾ ਆਪ ਵਿੱਚ ਖਲੋ ਕੇ ਕਰਤਾ ਪੁਰਖ ਖਲੋ ਆਪ ਵਿੱਚ ਵਾਲ ਨਾ ਵਿੰਗਾ ਹੋਵੇ ਮਹਾਂ ਵਾਕਾਂ ਅਨੁਸਾਰ ਆਪ ਵਿੱਚ ਖਲੋ ਕੇ ਇਹਨਾਂ ਧੀਆਂ ਦਾ ਕਾਰਜ ਸਫਲ ਹੋਇਆ ਹੈ। ਇਸ ਕਰਕੇ ਅੱਗੇ ਵਾਸਤੇ ਵਚਨ ਬੰਧ ਆ। ਬੋਲਦਿਆਂ ਕੋਈ ਗਲਤੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।